ਕਿਸਾਨ ਵੀਰੋ, ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਜਿਹੜੇ ਕਿਸਾਨ ਵੀਰ ਆਪਣੇ ਇਸ ਚੈਨਲ ਤੇ ਵੀਡੀਓ ਪਹਿਲੀ ਵਾਰ ਦੇਖ ਰਹੇ ਆ, ਉਹਨਾਂ ਨੂੰ ਰਿਕਵੈਸਟ ਆ ਕਿ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਿਓ। ਸੋ ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਵਾਉਣੀ ਹੋਵੇ ਤਾਂ ਆਪਣਾ ਨੰਬਰ ਹੈ 8427019817। ਸਤਿ ਸ਼੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ ਜੀ।
ਹਾਂਜੀ ਵੀਰੇ, ਨਾਮ ਐਡਰੈਸ ਦੱਸਿਓ ਆਪਣਾ
ਨਾਮ ਬਾਈ ਗੁਰਸੇਵਕ ਸਿੰਘ, ਪਿੰਡ deepgarh, ਜ਼ਿਲ੍ਹਾ ਬਰਨਾਲਾ ਜੀ।
ਤੇ ਮੋਬਾਈਲ ਨੰਬਰ ਆਪਣਾ
62838 71527 ਜੀ।
62838 71527।
ਹਾਂਜੀ।
ਜਿਹੜੀ ਪਹਿਲੇ ਨੰਬਰ ਆਪਾਂ ਵੱਛੀ ਦੇਖੀ ਜਾਂਦੇ ਆ, ਇਹ ਪਲੂਣ ਸੂਈ ਆ ਨਾ ਪਹਿਲਾ ਸੂਆ?
ਪਲੂਣ ਆਈ, ਮੂੰਹੋਂ ਦੋ ਦੰਦ ਆ ਬਾਈ।
ਠੀਕ ਹੈ, ਕਿੰਨਾ ਕੁ ਟਾਈਮ ਹੋ ਗਿਆ ਸੂਈ ਨੂੰ?
ਰਾਤ ਸੂਈ ਹੈ ਬਾਈ।
ਜੇਰ ਜਰੂਰ ਰੋਕਿਆ?
ਜੇਰ ਦੀ ਰੋਕ ਗਰੰਟੀ ਜੀ ਆਪਣੀ।
ਠੀਕ ਹੈ, ਕਿੰਨਾ ਕੁ ਬੋਲਾ ਚੋਤਾ ਆਪਾਂ ਇਹਦਾ?
ਬੋਲਾ ਤਾਂ ਆਪਣੀ ਰਾਤ ਦਾ 3-4 3 ਕਿਲੋ ਹੀ ਕੱਢਿਆ ਹੋਊਗਾ।
ਠੀਕ ਹੈ, ਸਵੇਰੇ ਹਜੇ ਚੁਆਈ ਕਰਨੀ ਹੈ ਹਨਾ।
ਹੁਣ ਤਾਂ ਇਹ ਕੱਢਿਆ ਨਹੀਂ ਹੁਣ ਵੀਡੀਓ ਬਣਾਉਣ। ਹਾਂ, ਇਹ ਕੱਢਿਆ ਵਾ ਨਹੀਂ
ਸੋ ਵੀਰੋ, ਰਾਤ ਦੀ ਸੂਈ ਵੇ ਕਿ ਰਾਤ 3 3.25 ਕਿਲੋ ਬੋਲਾ ਕੱਢਤਾ, ਬੱਚੇ ਵਗੈਰਾ ਟਕਾਰ ਕੋ ਦਿੱਤਾ ਤੇ ਜੇਰ ਜਰੋਕਿਆ ਬਿਲਕੁਲ
ਆਪਣੀ ਗਰੰਟੀ ਹੋਊਗੀ।
ਤੇ ਚੋਣ ਚਵਾ ਦੀ ਬਿਲਕੁਲ ਇੱਕ ਨੰਬਰ ਤੋਰ ਦੀ ਬਾਹਰ ਨੂੰ।
ਵਧੀਆ ਜੀ, ਵਧੀਆ ਚੋਆ ਚੋਆ ਬਹੁਤ।
ਸੋ ਵੀਰੋ, ਪਹਿਲਾ ਸੂਆ, ਮੂੰਹੋਂ ਦੋ ਦੰਦ ਵੱਛੀ ਸੂਈ ਹੈਗੀ, ਬੱਚਾ ਦੇਤਾ ਮੇਲ ਕਾ।
ਅਡਰ ਦੀ ਕੁਆਲਿਟੀ ਬਹੁਤ ਵਧੀਆ ਜੀ ਵੱਛੀ ਦੀ।
ਠੀਕ ਹੈ, ਸੋ ਬਾਕੀ ਲੇਵਾ ਦੇਖੋ, ਬਿਲਕੁਲ ਕੰਪੈਕਟ ਅੱਡਰ ਸਾਫ ਸੁਥਰਾ ਤੇ ਰਾਜੀ ਜਿੰਦ ਜਾਨ ਬਹੁਤ ਆ ਵੱਛੀ ਦੇ ਵਿੱਚ, ਇਹ ਨਹੀਂ ਗੱਲ, ਕੱਦ ਕਾਠ ਬਹੁਤ ਜ਼ਿਆਦਾ ਆ ਤੇ ਬਾਕੀ ਪਲੱਸ ਬਿਊਟੀ ਵੀ ਬਹੁਤ ਆ। ਸੂਈ ਸਵਾਈ ਆ, ਧਾਰਾ ਧੂਰਾ ਓਕੇ ਆ ਤੇ ਜੇਰ ਜਰੂਰ ਓਕੇ ਆ।
ਮੂੰਹੋਂ ਓਰੀਜਨਲ ਦੋ ਦੰਦ ਆ ਜੀ।
ਠੀਕ ਹੈ, ਸੋ ਦੋਂਦੀ ਵੱਛੀ ਆ ਤੇ ਬਾਕੀ ਥਣਾਂ 'ਚ ਬਿੱਥੀ ਦੇਖੋ, ਬਹੁਤ ਚੰਗੀ ਜਿੰਦ ਜਾਨ ਵਾਲੀ, ਬਲੱਡ ਵਾਲੀ, ਨਵਾਂ ਹਾਣਾ ਤੇ ਹਵਾਨਾ ਬਿਲਕੁਲ ਕੰਪੈਕਟ ਆ, ਚੌੜੀ ਹੋ ਤੁਰਦੀ ਆ ਜਮਾ। ਤੇ ਵੀਰੇ ਅੰਦਾਜ਼ਾ ਇਹ ਲਾਈਏ ਕਿੰਨਾ ਕੁ ਦੁੱਧ ਪਾਊ ਹਿਸਾਬ ਨਾਲ ਇਹ?
ਬਾਈ ਬੌਲਾ ਮੂੰਹ ਇੱਥੇ ਕੱਢਿਆ ਤਾਂ ਹੈ ਨਹੀਂ ਸਾਰਾ।
ਠੀਕ ਹੈ,
ਬੌਲਾ ਤਾਂ ਹੁਣ ਵੀ 10 11 ਤੋਂ 11 12 ਲੀਟਰ ਤੋਂ ਬਾਹਰ ਹੋਊਗਾ।
ਠੀਕ ਹੈ,
ਯਾਨੀ ਕਿ 15 ਤੋਂ ਪਲੱਸ, 20 ਤੋਂ ਅੰਦਰ ਰਹੂਗੀ। 15 ਤੋਂ ਪਲੱਸ ਜਾਊ, 16 17 ਕਿਲੋ ਮੰਨ ਕੇ ਜਿਹੜਾ ਵੀ ਮਰਜ਼ੀ ਲੈ ਜਾਓ।
16 17 ਹੈਗੀ ਇੰਨੇ ਵਾਲੀ ਤੇ ਚੋਣ ਚ ਬਾਅਦ ਓਕੇ ਜਮਾ ਹਨਾ।
ਹਾਂਜੀ, ਚੋਣ ਚਵਾ ਵਧੀਆ ਲੱਗਿਆ ਜੀ ਪੂਰਾ।
ਸੋ ਥਣ ਦੇਖੋ ਚਾਰੇ ਨਿਖੜਵੇਂ, ਜਿਉਂ ਜਿਉਂ ਚਵਾਈਆਂ ਹੋਣਗੇ ਤਿਉਂ ਤਿਉਂ ਬਣਦੀ ਜਾਣਾ ਇਹਨੇ ਹਨਾ।
ਹਾਂ, ਬਾਕੀ ਪਲੂਣ ਵੱਛੀ ਜੋ ਚਵਾਂਗਾ ਉਹਨਾਂ ਤੇ ਉਹ ਬਣਨਾ ਇਹਨੇ ਤਾਂ।
ਠੀਕ ਹੈ, ਭਾਅ ਇਹਦਾ ਕੀ ਰੱਖਿਆ ਆਪਾਂ?
ਆਪਾਂ ਫੋਨ ਵੀ ਕਰ ਲਾਂਗੇ, ਜਾਇਜ਼ ਬਿਲਕੁਲ ਜਾਇਜ਼ ਹੋਊ।
ਜਾਇਜ਼ ਹੋਊਗਾ। ਠੀਕ ਆ, ਅੱਗੇ ਦੂਜੇ ਨੰਬਰ ਵੱਛੀ ਦੇਖਿਆ ਜਿਹੜੀ ਆਪਾਂ,
ਇਹ ਵੀ ਪਲੂਣ ਆ ਜੀ, ਇਹ ਚਾਰ ਦੰਦ ਆ।
ਇਹਦਾ ਕਿੰਨਾ ਕੁ ਟਾਈਮ ਪਿਆ?
ਇਹ ਮੰਨ ਲਓ ਇੱਕ ਹਫ਼ਤੇ ਲੈ ਜੂਗਾ, ਇੱਕ ਹਫ਼ਤੇ 10 ਦਿਨ ਲੈ ਜੂਗਾ।
ਠੀਕ ਹੈ, ਹਫ਼ਤਾ ਤੋਂ ਉੱਪਰ ਲਗਭਗ ਇਹਦਾ ਸੂਣ ਚ ਬਾਕੀ ਪਿਆ, ਮੂੰਹੋਂ ਚਾਰ ਦੰਦ ਦਾ।
ਉਹ ਚਾਰ ਦੰਦ
ਠੀਕ ਹੈ, ਇਹ ਵੀ ਮੰਨ ਕੇ ਚੱਲ ਸੇਮ ਬੋਡੀ weight ਹੀ ਇਹਦਾ ਵੀ ਹਨਾ।
ਬਸ ਉਹੀ ਕੁਛ ਹੀ ਹੈ ਜੀ, ਦੋਨੇ ਜੋੜਾ ਇੱਕੋ ਜਿਹਾ ਹੀ ਹੈ ਜੀ।
ਇਹ ਵੀ ਮੰਨ ਕੇ ਚੱਲੇ 15 17 ਵਾਲੀ ਹੈਗੀ ਹੈ ਨਾ।
ਆਰਾਮ ਨਾਲ ਜੀ, ਦੋਨੇ ਮੰਨ ਲਓ 20 ਤੋਂ ਅੰਦਰ ਵਾਲੀਆਂ ਹੀ ਆਪਾਂ ਕਹੀਏ ਕਿ 20 ਦੇ ਦੇਣਗੀਆਂ, 22 ਦੇ ਦੇਣਗੀਆਂ, 15 ਤੋਂ ਪਲੱਸ ਵਾਲੀਆਂ ਦੋਨੇ, 20 ਤੋਂ ਅੰਦਰ ਵਾਲੀਆਂ ਜੀ।
ਠੀਕ ਹੈ, ਸੋ ਵੀਰੋ ਹਫ਼ਤਾ ਲਗਭਗ ਸੂਣ ਚ ਬਾਕੀ ਪਿਆ, ਮੂੰਹ ਮੱਥਾ ਦੇਖੋ ਸੋਹਣਾ, ਜਿੰਦ ਜਾਨ ਆ, ਖੈਰ ਪਲੀ ਪੁਲੀ ਬਹੁਤ ਆ, ਕੱਦ ਕਾਠ ਚੰਗਾ, ਇਹ ਨਹੀਂ ਗੱਲ ਲਿੱਸੀ ਨਾਮੇ ਕਿਸੇ ਪਾਸਿਓਂ। ਇੱਕ ਹਫ਼ਤਾ ਜੇ ਇਹਦਾ ਸੂਣ ਚ ਬਾਕੀ ਪਿਆ ਤੇ ਦੁੱਧ ਲਗਭਗ ਮੰਨ ਕੇ ਚੱਲਿਓ 15 ਮੰਨ ਕੇ ਤੁਸੀਂ ਖਰੀਦ ਸਕਦੇ ਹੋ, 16 17 16 17 ਦੋਨੇ ਬੜਾ ਲਗਭਗ ਕੋਈ ਵੀਰ ਖਰੀਦੂਗਾ 34 35 ਲੀਟਰ ਤੱਕ ਝੋਲੂ ਇਹਨਾਂ ਦਾ।
ਬਾਕੀ ਪਲੂਣ ਵਾਲੀ ਕੋਈ ਗੱਲ ਹੀ ਨਹੀਂ ਜੀ, ਕੋਈ ਗੱਬਣ ਵੱਛੀ ਹੈ ਕੋਈ, ਜਿਵੇਂ ਮੰਨ ਲਓ ਵੀ ਹੱਥ ਨਾ ਫੜਾਓ, ਕੋਈ ਚੱਕਰ ਨਹੀਂ।
ਠੰਡੀ ਸੀਲ ਵਾਧੂ ਆ ਹਨਾ। ਠੀਕ ਹੈ, ਥਣ ਚਾਰੇ ਨਿਕਲਵੇਂ।
ਹਾਂ, ਫੋਨ ਤੇ ਕਰਾਂਗੇ, ਬਿਲਕੁਲ ਜਾਇਜ਼ ਰੇਟ ਹੋਣਗੇ।
ਇਹਦਾ ਭਾਅ ਯਾਰ ਫੋਨ ਤੇ ਨੰਬਰ ਬੋਲਿਆ ਦੁਬਾਰੇ ਆਪਣਾ,
ਜਿਹੜੇ ਵੀ ਉਹਨੇ ਥੋੜੇ ਪੈਸੇ ਲਾਉਣੇ ਆਗੇ, ਵਾਜਬ ਰੇਟ ਆਏ ਆਪਾਂ ਦੇ ਦਾਂਗੇ।
ਵਾਜਬ ਰੇਟ ਦੀ ਆ। ਨੰਬਰ 628।
ਨੰਬਰ 62838 71527।
ਸੋ ਪਿੰਡ deepgarh, ਜ਼ਿਲ੍ਹਾ ਬਰਨਾਲਾ ਦਾ ਆਪਣੇ ਪਿੰਡੋਂ ਵੀਡੀਓ ਕਵਰ ਕੀਤੀ ਆ। ਕੋਈ ਵੀ ਨਗ ਤੁਹਾਡੇ ਪਸੰਦ ਹੋਵੇ ਆ ਕੇ ਦੇਖ ਕੇ ਖਰੀਦਦਾਰੀ ਕਰ ਸਕਦੇ ਹੋ। ਵੀਡੀਓ ਦੇਖਣ ਲਈ ਸਭ ਦਾ ਤਹਿ ਦਿਲੋਂ ਧੰਨਵਾਦ। ਜਲਦ ਮਿਲਦੇ ਆ ਕਿਸੇ ਨਵੀਂ।